ਹਾਂਜੀ, YOUNG FARMER ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਅਗਾਂਹ ਵਧੂ ਕਿਸਾਨਾਂ ਦੀਆਂ ਤੇ ਮਿਹਨਤੀ ਬੱਕਰੀ ਪਾਲਕਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ। ਅੱਜ ਆਪਾਂ ਪਹੁੰਚੇ ਹੋਏ ਹਾਂ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਬਹੁਤ ਹੀ ਮਿਹਨਤੀ ਨੌਜਵਾਨ ਦੇ ਕੋਲ, ਜਿਹੜਾ ਕਿ ਬੀਟਲ ਬੱਕਰੀਆਂ ਦਾ ਸ਼ੌਂਕ ਕਰਦਾ। ਬਾਈ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਸ਼ੌਂਕ ਬਾਰੇ, ਕਿਵੇਂ ਇਹ ਕੰਮ ਸ਼ੁਰੂ ਕੀਤਾ ਤੇ ਜਿਹੜਾ ਬਾਈ ਕੋਲੇ ਬੱਕਰਾ ਤੁਸੀਂ ਦੇਖ ਰਹੇ ਹੋ ਇਹਦੀ ਵੀ ਸਾਰੀ ਡਿਟੇਲ ਲਵਾਂਗੇ। ਬਹੁਤ ਸੋਹਣਾ ਬਾਈ ਨੇ ਜਾਨਵਰ ਆ ਜਿਹੜਾ ਉਹ ਤਿਆਰ ਕੀਤਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ?
ਠੀਕ ਹੈ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਤੇ ਪਿੰਡ ਦੱਸਿਓ ਜੀ।
ਆਪਣਾ ਨਾਮ ਗੁਰਜੰਟ ਸਿੰਘ ਹੈ ਜੀ।
ਹਾਂਜੀ।
ਪਿੰਡ ਆਪਣਾ ਜੈ ਸਿੰਘ ਵਾਲਾ ਜੀ।
ਜੈ ਸਿੰਘ ਵਾਲਾ ਜੀ। ਬਾਈ ਇਹ ਪਿੰਡ ਕਿੱਥੇ ਰਹਿ ਗਿਆ ਜੀ, ਦੱਸਿਓ ਦਰਸ਼ਕਾਂ ਨੂੰ।
ਪਿੰਡ ਆਪਣਾ ਜੀ ਨਰੂਆਣੇ ਤੋਂ ਪੰਜ ਕਿਲੋਮੀਟਰ ਅੱਗੇ ਹੈ ਜੀ।
ਠੀਕ ਹੈ ਜੀ, ਬਠਿੰਡਾ ਤੋਂ ਬਾਦਲ ਰੋਡ ਤੇ ਹਨਾ?
ਹਾਂਜੀ।
ਦੋਸਤੋ, ਬਾਈ ਨੂੰ ਜਿਹੜਾ ਬੀਟਲ ਬੱਕਰੀਆਂ ਦਾ ਸ਼ੌਂਕ ਆ ਤੇ ਤੁਸੀਂ ਦੇਖ ਸਕਦੇ ਹੋ ਹਨਾ, ਬਾਈ ਦੇ ਹੱਥ 'ਚ ਜਿਹੜਾ ਬੱਕਰਾ ਹੈਗਾ ਬਹੁਤ ਹੀ ਸੋਹਣਾ, ਜੈਡ ਬਲੈਕ ਦੇ ਵਿੱਚ ਤੇ ਡਬਲ ਹੱਡੀ ਦੇ ਵਿੱਚ ਬੱਕਰਾ ਬਾਈ ਬਹੁਤ ਸੋਹਣਾ। ਤੇ ਬਾਈ ਇਹਦੀ ਕੀ ਡਿਟੇਲ ਆ, ਕਿੰਨੇ ਸਮੇਂ ਦਾ ਹੋ ਗਿਆ ਜੀ, ਇਹਦੀ ਉਮਰ ਕਿੰਨੀ ਹੋ ਗਈ ਬੱਕਰੇ ਦੀ?
ਇਹ ਜੀ ਦੋ ਸਾਲ ਦਾ ਹਜੇ ਹੋਇਆ ਨਹੀਂ, ਇੱਕੀ ਕੁ ਮਹੀਨਿਆਂ ਦਾ ਹੋਇਆ ਜੀ।
ਅੱਛਾ ਬਾਈ, ਤੇ ਦੰਦਾਂ ਤੋਂ ਕਿਵੇਂ ਆ?
ਤਿੰਨ ਦੰਦ ਤਿੰਨ ਦੰਦ ਕੱਢੇ ਆ ਜੀ।
ਠੀਕ ਹੈ ਜੀ, ਚਾਰ ਦੰਦ ਨਹੀਂ ਹੋਇਆ ਹਜੇ?
ਹੋਇਆ ਨਹੀਂ ਜੀ ਹਜੇ ਚਾਰ ਦੰਦ, ਤਿੰਨ ਦੰਦ ਕੱਢੇ ਆ।
ਠੀਕ ਹੈ। ਤੇ ਬਾਈ ਇਹ ਹੁਣ ਕੱਦ ਕਿੰਨਾ ਕਰ ਗਿਆ ਬੱਕਰਾ ਜੀ?
ਕੱਦ ਜੀ ਇਹਦਾ ਹੈਗਾ ਜੀ ਚਾਲੀ ਇਕਤਾਲੀ ਇੰਚ ਜੀ।
ਚਾਲੀ ਇਕਤਾਲੀ ਇੰਚ। ਬਾਕੀ ਬਾਈ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਵੀ ਹਨਾ, ਤੇ ਜੈਡ ਬਲੈਕ ਦੇ ਵਿੱਚ ਆ ਹਨਾ।
ਹਾਂਜੀ।
ਬਾਈ ਇਹ ਦੱਸਿਓ ਬੱਕਰਾ ਆਪਣੇ ਕੋਲੇ ਕਿਵੇਂ ਆਇਆ ਸੀਗਾ?
ਬੱਕਰਾ ਜੀ ਆਪਣੀ ਦੋਸਤੀ ਹੈ ਜੀ ਮੁੰਡੇ ਨਾਲ ਇੱਥੋਂ ਗੋਬਿੰਦਪੁਰੇ, ਉਸ ਨਾਲ ਆਪਾਂ ਸੰਪਰਕ ਕਰਕੇ ਜੀ ਉਹਦੇ ਨਾਲ ਮਹੀਨੇ ਬਾਅਦ ਉਸਨੇ ਆਪਾਂ ਨੂੰ ਦੱਸ ਪਾਈ ਸੀ ਵੀ ਆ ਜਾ ਮੇਰੇ ਕੋਲ ਤੇ ਵੀ ਤੈਨੂੰ ਦਵਾ ਦੂੰਗਾ ਮੈਂ।
ਹਾਂਜੀ। ਠੀਕ ਹੈ ਜੀ।
ਫਿਰ ਮਹੀਨੇ ਬਾਅਦ ਆਪਾਂ ਨੂੰ ਤਿੰਨ ਦਿਨ ਇਹ ਬੱਕਰੇ ਦੇ ਮਗਰ ਤੁਰੇ ਫਿਰੇ ਜੀ, ਫਿਰ ਮਿਲਿਆ ਸੀਗਾ ਜੀ।
ਅੱਛਾ ਬਾਈ, ਪਿੰਡ ਚੋਂ ਗੋਬਿੰਦਪੁਰੇ ਚੋਂ ਲਿਆ ਸੀਗਾ?
ਹਾਂਜੀ।
ਤੇ ਜਿਹੜਾ ਗੋਬਿੰਦਪੁਰਾ ਪਿੰਡ ਆ ਬਾਈ, ਤੁਹਾਨੂੰ ਦੱਸ ਦਈਏ ਵੀ ਆਪਣੇ ਜਿਹੜਾ ਇਲਾਕਾ ਹੈਗਾ ਨਾ ਬਠਿੰਡਾ ਰਾਮਪੁਰਾ, ਇਸ ਇਲਾਕੇ ਦੇ ਵਿੱਚ ਗੋਬਿੰਦਪੁਰੇ ਦਾ ਵੀ ਬਹੁਤ ਚੰਗਾ ਨਾਮ ਆ ਬੱਕਰੀਆਂ ਦੇ ਵਿੱਚ। ਜਿਹੜੀਆਂ ਪੁਰਾਣੀਆਂ ਗੋਬਿੰਦਪੁਰੇ ਬੱਕਰੀਆਂ ਹੁੰਦੀਆਂ ਸੀ, ਦੁੱਧ 'ਚ ਵੀ ਮੰਨੀਆਂ ਹੁੰਦੀਆਂ ਸੀ ਤੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਪੁਰਾਣੇ ਬੰਦਿਆਂ ਕੋਲੇ ਗੋਬਿੰਦਪੁਰੇ ਬੱਕਰੀਆਂ ਹੁੰਦੀਆਂ ਸੀ।
ਹਾਂਜੀ।
ਤੁਸੀਂ ਬਾਈ ਕਿਹੜੇ ਬਾਈ ਤੋਂ ਲੈ ਕੇ ਆਏ ਸੀਗੇ ਬੱਕਰਾ ਇਹ?
ਆਪਾਂ ਜੀ ਬਾਈ ਸੁਰਜਣਾ ਗਾ ਬੱਕਰੀਆਂ ਵਾਲਾ, ਉਹਦੇ ਕੋਲੇ ਸੀਗੇ ਸੱਠ ਪੈਂਹਠ ਪਸ਼ੂ, ਉਸਨੇ ਦਵਾਇਆ ਸੀ ਆਪਦੇ ਘਰ ਦੇ ਨਾਲ ਹੀ ਬਸ ਗੁਆਂਢ ਚੋਂ।
ਹਾਂਜੀ। ਠੀਕ ਹੈ ਜੀ।
ਪਹਿਲਾਂ ਉਹਨਾਂ ਨੇ ਦੇਖਿਆ ਸੀ, ਫਿਰ ਦੱਸ ਪਾਈ ਸੀ, ਫਿਰ ਗਏ ਸੀਗੇ ਜੀ।
ਅੱਛਾ, ਤੇ ਇਹਦਾ ਬਾਈ ਮਾਂ ਪਿਓ ਕਿਹੋ ਜਿਹਾ ਦੇਖਿਆ ਤੁਸੀਂ?
ਮਾਂ ਪਿਓ ਇਹਦਾ ਵਧੀਆ ਸੀਗਾ ਜੀ। ਮਾਂ ਵੀ ਇਹਦੀ ਸੀਗੀ ਚਾਲੀ ਬਿਆਲੀ ਇੰਚ ਦੀ, ਦੁੱਧ ਸੀਗਾ ਤਿੰਨ ਸਾਢੇ ਤਿੰਨ ਲੀਟਰ।
ਹਾਂਜੀ।
ਇਹਦੀ ਮਾਂ ਦੇਖੀ ਸੀਗੀ, ਪਿਓ ਉਹਨਾਂ ਨੇ ਸੇਲ ਕਰਤਾ ਸੀਗਾ ਜਿਨ੍ਹਾਂ ਕੋਲੇ ਸੀਗਾ ਜੀ।
ਠੀਕ ਹੈ ਬਾਈ। ਤੇ ਹੁਣ ਬਾਈ ਕੋਲੇ ਬੱਕਰਾ ਬਾਈ ਜੀ ਤਿਆਰ ਆ, ਇਹ ਤਿੰਨ ਦੰਦ ਹੋ ਗਿਆ ਬਹੁਤ ਹੀ ਸੋਹਣਾ ਬਾਈ ਨੇ ਤਿਆਰ ਕੀਤਾ ਹਨਾ। ਬਾਈ ਇਹਨੂੰ ਕੀ ਕੁਛ ਪਾਉਣੇ ਹੁੰਦੇ ਹੋ ਖਾਣ ਦੇ ਲਈ ਜੀ?
ਇਹਨੂੰ ਬਈ ਆਪਾਂ ਮੋਟੀ ਚੌਕਰ, ਕਣਕ, ਛੋਲੇ ਵੀ ਪਾ ਦਿੰਦੇ ਆ ਜੀ, ਸੋਇਆਬੀਨ ਵੀ ਪਾ ਦਿੰਦੇ ਆ।
ਹੂੰ। ਠੀਕ ਹੈ ਜੀ। ਜਦੋਂ ਤੁਸੀਂ ਲੈ ਕੇ ਆਏ ਸੀ ਉਦੋਂ ਕਿੰਨੀ ਉਮਰ ਸੀ ਇਹਦੀ ਬਾਈ?
ਉਦੋਂ ਸੀਗੀ ਸਾਢੇ ਕੁ ਤਿੰਨ ਮਹੀਨੇ, ਚਾਰ ਮਹੀਨਿਆਂ ਦੇ ਕਰੀਬ ਸੀਗੀ ਬਸ।
ਠੀਕ ਹੈ ਜੀ, ਬੱਚਾ ਹੀ ਸੀਗਾ ਫਿਰ ਹਨਾ।
ਹਾਂ।
ਦੁੱਧ ਵੀ ਪਿਆ ਉਦੋਂ ਫਿਰ ਲਿਆ ਕੇ ਬਾਈ ਕਿ ਦਾਣਿਆਂ ਤੇ?
ਦੁੱਧ ਫਿਰ ਹਾਂ, ਦੁੱਧ ਆਪਣੇ ਕੋਲੇ ਉਦੋਂ ਵੱਡੀ ਬੱਕਰੀ ਸੂਈ ਸੀਗੀ, ਉਹਦਾ ਦੁੱਧ ਪਿਆਉਂਦੇ ਸੀਗੇ ਜੀ ਸ਼ਾਮ ਨੂੰ ਬਸ, ਜਦੋਂ ਖਾਣ ਪੀਣ ਤੋਂ ਵਿਹਲਾ ਹੋ ਜਾਂਦੇ ਸੀ ਪਸ਼ੂ, ਉਦੋਂ ਪਿਆਉਂਦੇ ਸੀਗੇ ਜੀ, ਅੱਧੀ ਕੁ ਕਿੱਲੋ ਬਸ।
ਹਾਂਜੀ। ਹਾਂਜੀ। ਠੀਕ ਹੈ ਬਾਈ। ਬਾਈ ਆਪਾਂ ਵੈਸੇ ਕੀ ਕੰਮ ਕਰਦੇ ਆ? ਤੁਸੀਂ ਬੱਕਰੀਆਂ ਦਾ ਸ਼ੌਂਕ ਤਾਂ ਚਲੋ ਨਾਲ ਨਾਲ ਕਰਦੇ ਹੋ, ਵੈਸੇ ਆਪਣਾ ਕੀ ਕਿੱਤਾ ਹੈਗਾ ਬਾਈ?
ਹਾਂਜੀ। ਵੈਸੇ ਆਪਣਾ ਜੀ ਕਟਿੰਗ ਦੀ ਦੁਕਾਨ ਆਪਣੀ, ਪਿੰਡ ਦਾ ਮੇਨ ਅੱਡਾ ਉੱਥੇ ਮੇਨ ਰੋਡ ਤੇ, ਉੱਥੇ ਕਟਿੰਗ ਦੀ ਦੁਕਾਨ ਹੈ।
ਠੀਕ ਹੈ ਜੀ। ਹਾਂਜੀ।
ਬਾਕੀ ਉਦੋਂ ਜ਼ਿਆਦਾ ਟਾਈਮ ਇਹਨਾਂ ਲਈ ਵੀ ਕੱਢਦੇ ਆ ਜੀ।
ਠੀਕ ਹੈ ਜੀ। ਆਪਾਂ ਨੂੰ ਬਾਈ ਬੱਕਰੀਆਂ ਦਾ ਸ਼ੌਂਕ ਕਿਵੇਂ ਪਿਆ ਸੀ? ਕਿੱਥੋਂ ਦੇਖ ਕੇ ਤੁਸੀਂ ਸੋਚਿਆ ਵੀ ਆਪਾਂ ਬੱਕਰੀਆਂ ਦਾ ਕੰਮ ਕਰਨਾ? ਜਦੋਂ ਪਹਿਲੀ ਵਾਰ ਸ਼ੁਰੂ ਕੀਤਾ ਸੀ ਉਹਦੀ ਵੀ ਸਾਰੀ ਕਹਾਣੀ ਦੱਸਿਓ, ਬੱਕਰੀ ਤੋਂ ਕੀਤਾ ਸੀ ਜਾਂ ਬੱਕਰੇ ਤੋਂ?
ਪਹਿਲੀ ਵਾਰੀ ਜੀ ਆਪਣੇ ਪਿੰਡ 'ਚ ਆਪਾਂ ਛੋਟੀ ਜਿਹੀ ਪੱਠ ਲਈ ਸੀ ਪੰਜ ਹਜ਼ਾਰ ਰੁਪਏ ਦੀ, ਦੋ ਹਜ਼ਾਰ ਉੱਨੀ 'ਚ ਲਈ ਸੀ।
ਹਾਂਜੀ। ਠੀਕ ਹੈ ਜੀ।
ਉਸ ਨੂੰ ਪਾਲਿਆ, ਉਸ ਦੀ ਇੱਕ ਸੂਆ ਲੈ ਕੇ ਉਹਦੇ ਤੋਂ ਇੱਕ ਪੱਠ ਰੱਖ ਲਈ ਸੀ, ਬੱਕਰਾ ਉਹਦਾ ਸੇਲ ਕਰਤਾ ਜੀ ਆਪਾਂ ਤੁੰਗ ਵਾਲੀ ਮੰਡੀ ਤੇ।
ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰੇ ਸੂਈ ਸੀ, ਆਪਾਂ ਉਹ ਬੱਕਰੀ ਸੇਲ ਕਰਤੀ ਸੀ। ਫਿਰ ਐਵੇਂ ਹੌਲੀ ਹੌਲੀ ਕਰਕੇ ਤੇ ਜਾਨਵਰ ਵੱਧ ਗਏ ਸੀ।
ਤੇ ਦਿਮਾਗ 'ਚ ਕਿਵੇਂ ਆਇਆ ਸੀ ਵੀ ਆਪਾਂ ਬੱਕਰੀਆਂ ਰੱਖਣੀਆਂ? ਕਿਤੋਂ ਦੇਖ ਕੇ, ਸਿੱਖ ਕੇ ਜਾਂ ਕਿਵੇਂ?
ਦਿਮਾਗ 'ਚ ਤਾਂ ਬਸ ਵੀਡੀਓ ਤੋਂ ਕੁਛ ਸਿੱਖ ਸਿੱਖ ਕੇ, ਫਿਰ ਕੁਛ ਮੰਡੀ ਤੇ ਜਾਂਦੇ ਰਹੇ, ਉੱਥੋਂ ਸਿੱਖਦੇ ਰਹੇ ਕਿਹੜਾ ਪਸ਼ੂ ਕਿਵੇਂ ਆ, ਕਿਹੜਾ ਕਿਵੇਂ ਆ, ਬਸ ਉੱਥੋਂ ਐਂ ਦਿਮਾਗ 'ਚ ਆ ਗਿਆ ਵੀ ਰੱਖ ਲੈਂਦੇ ਆ।
ਅੱਛਾ। ਠੀਕ ਹੈ, ਵਧੀਆ ਲੱਗਿਆ ਕੰਮ ਹਨਾ?
ਵਧੀਆ ਲੱਗਿਆ ਜੀ, ਇੱਕ ਤੋਂ ਹੀ ਸਟਾਰਟ ਕਰ ਲਿਆ ਵੀ ਸ਼ੌਂਕ ਸੀਗਾ ਆਪਾਂ ਨੂੰ, ਕਮਾਈ ਦਾ ਕੋਈ ਚੱਕਰ ਨਹੀਂ ਸੀਗਾ।
ਹੂੰ। ਜਦੋਂ ਬਈ ਪੰਜ ਹਜ਼ਾਰ ਦੀ ਪੱਠ ਲੈ ਕੇ ਆਏ ਸੀਗੇ ਤੁਸੀਂ, ਫਿਰ ਉਹ ਕਿੰਨੇ ਟਾਈਮ ਬਾਅਦ ਸੂਈ ਤੇ ਕਿੰਨੀ ਕਮਾਈ ਦਿੱਤੀ ਉਹਨੇ, ਬੱਕਰਾ ਜਿਹੜਾ ਉਹਦਾ ਵੇਚਿਆ ਤੁਸੀਂ?
ਹਾਂਜੀ। ਉਹਦਾ ਬੱਕਰਾ ਜੀ ਆਪਾਂ ਉਹ ਬਣਵਾਈ ਸੀਗੀ ਸਤਾਰਾਂ ਅਠਾਰਾਂ ਮਹੀਨਿਆਂ ਦੀ ਕਰਕੇ, ਪਿੰਡ 'ਚ ਹੀ ਬਣਵਾਈ ਸੀਗੀ।
ਹਾਂਜੀ। ਅੱਛਾ।
ਤੇ ਉਹਦਾ ਬੱਕਰਾ ਆਪਾਂ ਮੰਡੀ ਤੇ ਦਸ ਹਜ਼ਾਰ ਦਾ ਸੇਲ ਕਰਤਾ ਸੀਗਾ, ਛੇ ਛੇ ਸੱਤ ਮਹੀਨਿਆਂ ਦਾ ਸੀਗਾ ਜੀ ਉਹ।
ਪੱਠ ਉਹਦੀ ਰੱਖ ਲਈ ਸੀਗੀ।
ਪੱਠ ਉਹਦੀ ਰੱਖ ਲਈ ਸੀ, ਉਹ ਵੀ ਹੈਗੀ ਆਪਣੇ ਕੋਲੇ।
ਹੈਗੀ ਆ ਹੁਣ ਆਪਣੇ ਕੋਲੇ? ਉਹ ਦਿਖਾਇਓ ਬਈ ਹੁਣ ਤੁਸੀਂ। ਲਓ ਬਈ, ਉਹ ਪੱਠ ਵੀ ਦਿਖਾਉਣੇ ਜਿਹੜੀ ਬਾਈ ਨੇ ਪਹਿਲੀ ਪੱਠ ਲੈ ਕੇ ਆਏ ਸੀ ਨਾ, ਉਹ ਸਵਾਈ ਸੀਗੀ ਤੇ ਉਹਦੀ ਪੱਠ ਅੱਗੇ ਬਾਈ ਨੇ ਕਰ ਲਈ ਸੀ ਤਿਆਰ। ਤੇ ਬੱਕਰਾ ਬਾਈ ਚੈੱਕ ਕਰ ਲਓ, ਆਪਣੇ ਜੈ ਸਿੰਘ ਵਾਲਾ ਪਿੰਡ ਆ ਬਠਿੰਡੇ ਦੇ ਕੋਲੇ ਨਰੂਆਣੇ ਦੇ ਨਾਲ। ਜਿਹੜੇ ਕਿਸੇ ਭਰਾ ਨੇ ਕੋਈ ਬੱਕਰੀ ਕ੍ਰੋਸ ਕਰਾਉਣੀ ਆ, ਛੱਡ ਦਿੰਦੇ ਹੋ ਬਾਈ ਬੱਕਰੀਆਂ ਦੇ ਵੀ?
ਹਾਂ ਬਾਈ, ਛੱਡ ਦਿੰਦੇ ਆ।
ਲਓ ਬਾਈ, ਨੰਬਰ ਦੇ ਦਾਂਗੇ ਬਾਈ ਦਾ, ਬੱਕਰੀਆਂ ਦੇ ਵੀ ਬਾਈ ਛੱਡਦੇ ਆ। ਕ੍ਰੋਸਿੰਗ ਕਰਾਉਣਾ ਕਿਸੇ ਨੇ ਆਪਦਾ, ਬੱਕਰੀ ਬੀਟਲ ਹੈਗੀ ਆ ਤਾਂ ਉਹ ਬਾਈ ਕੋਲੇ ਜ਼ਰੂਰ ਸੰਪਰਕ ਕਰਿਓ। ਅੱਛਾ, ਇਹ ਬਈ ਉਹ ਪੱਠ ਆ ਗਈ ਹੈ।
ਹਾਂ ਬਈ, ਇਹ ਹੁਣ ਦੁਬਾਰੇ ਸੂਣ ਵਾਲੀ ਆ।
ਠੀਕ ਹੈ ਬਾਈ।
ਇਹਦੇ ਰਹਿੰਦੇ ਹੈਗੇ ਅੱਠ ਦਸ ਦਿਨ ਰਹਿੰਦੇ ਆ ਬਈ ਸੂਣ ਦੇ।
ਬਾਈ ਕੁਆਲਿਟੀ ਦੇਖੋ ਜਾਨਵਰ ਦੀ ਹਨਾ, ਪਿਓਰ ਬੀਟਲ ਜਿਹੜੀਆਂ ਅੰਮ੍ਰਿਤਸਰੀ ਬੱਕਰੀਆਂ ਹੁੰਦੀਆਂ ਸੀਗੀਆਂ, ਸਿੰਗ ਵੀ ਪਤਲਾ ਹਨਾ ਤੇ ਪਿੱਛੇ ਨੂੰ ਜਾਂਦਾ। ਨੱਕ ਦੀ ਕੁਆਲਿਟੀ ਦੇਖੋ, ਨੱਕ ਮੂੰਹ ਦੀ।
ਕੰਨ ਬਹੁਤ ਚੌੜਾ ਹਨਾ। ਇਹ ਬਾਈ ਕਿੰਨੇ ਹੋ ਗਈ ਦੰਦ ਹੁਣ?
ਇਹ ਦੰਦ ਬਈ ਬਸ ਅੱਠਵਿਆਂ ਦੇ ਕੰਨੀ ਲਾ ਗਈ ਜੀ ਹੁਣ।
ਅੱਛਾ, ਤੇ ਸੂਏ ਕਿੰਨੇ?
ਸਾਲ ਬਾਅਦ ਆਪਾਂ ਸੂਏ ਇਹ ਹੁਣ ਦੂ- ਦੂਜੀ ਵਾਰੀ ਸੂਗੀ।
ਅੱਛਾ, ਵੱਡੀ ਕਰਕੇ ਬਣਾਉਣੇ ਹੋ ਤੁਸੀਂ?
ਹਾਂਜੀ।
ਠੀਕ ਹੈ। ਇਹਨੇ ਬੱਚੇ ਕਿਵੇਂ ਦਿੱਤੇ ਆ ਬਾਈ?
ਬੱਚੇ ਇਹਦੀ ਵੀ ਪੱਠ ਹੈਗੀ ਆਪਣੇ ਕੋਲੇ, ਬੱਚੇ ਵਧੀਆ ਦਿੰਦੀ ਹੈ ਜੀ। ਇਹ ਹੁਣ ਦੁਬਾਰੇ ਦੂਜਾ ਸੂਆ ਲਾਉਣ ਵਾਲੀ ਹੈ, ਪਹਿਲੇ ਸੂਏ ਦੀ ਹੈਗੀ ਆ ਪੱਠ ਇਹਦੀ।
ਠੀਕ ਹੈ ਜੀ। ਟੋਟਲ ਆਪਣੇ ਕੋਲ ਹੁਣ ਪੰਜ ਜਾਨਵਰ ਹੀ ਆ ਹਨਾ?
ਹਾਂ ਬਈ।
ਤੁਸੀਂ ਫਿਰ ਜ਼ਿਆਦਾ ਵਧਾਉਂਦੇ ਨਹੀਂ, ਉਹ ਸੇਲ ਕਰਦੇ ਨੇ, ਉਹਦਾ ਕੀ ਕਾਰਨ ਆ ਬਾਈ?
ਸੇਲ ਆਪਾਂ ਜੀ ਪੱਠ ਤਾਂ ਛੇਤੀ ਕਰਦੇ ਨਹੀਂ, ਬੱਕਰਾ ਸੇਲ ਕਰ ਦਿੰਨੇ ਆ।
ਹੂੰ। ਅੱਛਾ,
ਜਿਹੜੀ ਬੱਕਰੀ ਮੰਨ ਲਓ ਥੋੜੀ ਜਿਹੀ ਉਮਰ ਦੀ ਵੱਡੀ ਹੋ ਜੇ, ਉਹ ਵੀ ਸੇਲ ਕਰ ਦਿੰਨੇ ਆ।
ਠੀਕ ਹੈ ਬਾਈ। ਇਹ ਹੁਣ ਕ੍ਰੋਸ ਆ ਬਾਈ ਕਿ ਖਾਲੀ ਆ?
ਨਹੀਂ, ਕ੍ਰੋਸ ਹੈ ਜੀ, ਇਹਦੇ ਦਸ ਕੁ ਦਿਨ ਰਹਿੰਦੇ ਆ, ਬਾਰਾਂ ਦਿਨ ਸੂਣ ਦੇ।
ਇਸੇ ਬੱਕਰੇ ਤੋਂ ਹੀ ਆ?
ਇਸੇ ਬੱਕਰੇ ਤੋਂ ਹੀ ਆ।
ਪਹਿਲਾਂ ਇਹਦਾ ਆਪਣੇ ਕੋਲ ਰਿਜ਼ਲਟ ਆਇਆ ਕੋਈ ਬੱਕਰੇ ਦਾ?
ਨਹੀਂ, ਪਹਿਲਾਂ ਆਇਆ ਸੀਗਾ ਰਿਜ਼ਲਟ, ਦੋ ਬੱਕਰੀਆਂ ਸੂਈਆਂ ਸੀਗੀਆਂ, ਉਹਨਾਂ ਦੇ ਮੇਮਣੇ ਬਸ ਬਚੇ ਨਹੀਂ।
ਹਾਂਜੀ। ਅੱਛਾ,
ਤੇ ਰਿਜ਼ਲਟ ਬਸ ਤਿੰਨ ਪੱਠਾਂ ਆਈਆਂ ਸੀਗੀਆਂ ਦੋ ਬੱਕਰੀਆਂ ਦੀਆਂ, ਉਹਨਾਂ ਦੀ ਡੈਥ ਹੋ ਗਈ ਸੀਗੀ ਪੰਜ ਸੱਤ ਦਿਨਾਂ ਬਾਅਦ।
ਕਿਵੇਂ ਦੇ ਆਏ ਸੀ ਬੱਚੇ, ਰਿਜ਼ਲਟ ਕਿਵੇਂ ਸੀ?
ਬੱਚੇ ਜਮਾਂ ਕਾਲੇ ਹੀ ਆਏ ਸੀਗੇ ਜੀ।
ਠੀਕ ਹੈ ਬਾਈ।
ਬੱਚੇ ਦੀ ਵੀ ਛੋਟੇ ਦੀ ਮੇਰੇ ਕੋਲੇ ਫੋਨ 'ਚ ਹੈਗੀ ਆ ਵੀਡੀਓ ਵੀ ਜਦੋਂ ਆਪਾਂ ਸਾਂਭ ਸੰਭਾਈ ਕਰਦੇ ਸੀ।
ਹਾਂਜੀ, ਉਹ ਆਪਾਂ ਨਾਲ ਲਾ ਦਿਆਂਗੇ, ਮੈਨੂੰ ਭੇਜ ਦਿਓ ਹਨਾ।
ਹਾਂ।
ਲਓ ਬਾਈ ਦੋਸਤੋ, ਇਹ ਪੱਠ ਆ ਬਾਈ ਦੀ, ਜਿਹੜੀ ਪਹਿਲੀ ਬੱਕਰੀ ਲਿਆ ਸੀ ਉਹਦੀ ਪੱਠ ਆ ਇਹ ਹਨਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਫਿਰ ਬਾਈ ਜਿਵੇਂ ਬੀਟਲ ਬੱਕਰੀਆਂ ਬਹੁਤ ਲੋਕ ਰੱਖਦੇ ਆ ਪੰਜਾਬ ਦੇ ਵਿੱਚ, ਕਈ ਬੰਦੇ ਕਹਿੰਦੇ ਆ ਖਰਚਾ ਬਹੁਤ ਖਾਂਦੀਆਂ, ਪੱਲੇ ਨਹੀਂ ਕੁਛ ਪਾਉਂਦੀਆਂ।
ਹਾਂਜੀ। ਹਾਂਜੀ।
ਤੁਹਾਡਾ ਕੀ ਤਜਰਬਾ ਹੈਗਾ ਬਈ, ਖਰਚਾ ਕਿੰਨਾ ਕੁ ਹੋ ਜਾਂਦਾ ਤੇ ਕਮਾਈ ਕਿਵੇਂ ਹੁੰਦੀ ਇਹਨਾਂ 'ਚ?
ਖਰਚਾ ਤਾਂ ਜੀ ਦੇਖੋ ਤੁਸੀਂ ਇੰਨਾ ਕੋਈ ਜ਼ਿਆਦਾ ਨਹੀਂ ਹੁੰਦਾ।
ਹਾਂਜੀ।
ਪੰਜ ਸੱਤ ਪਸ਼ੂ ਰੱਖਣੇ ਨਾ ਆਪਣਾ ਵੀ ਮੰਨ ਲਓ ਦੋ ਕੁ ਹਜ਼ਾਰ ਰੁਪਏ ਨਾਲ ਪੰਦਰਾਂ ਵੀਹ ਦਿਨ ਨਿਕਲਦੇ ਆ।
ਠੀਕ ਹੈ,
ਤੇ ਜੇ ਆਪਾਂ ਤਿੰਨ ਕੁ ਮਹੀਨਿਆਂ ਦਾ ਮੇਮਣਾ ਪਾਲ ਕੇ ਵੇਚਦੇ ਆ ਤਾਂ ਆਰਾਮ ਨਾਲ ਸੱਤ ਅੱਠ ਹਜ਼ਾਰ ਰੁਪਏ ਦਾ, ਦਸ ਹਜ਼ਾਰ ਰੁਪਏ ਦਾ ਚੰਗੀ ਕੁਆਲਿਟੀ ਦਾ ਵਿਕ ਜਾਂਦਾ।
ਵਿਕ ਜਾਂਦਾ ਜੀ। ਬਾਕੀ ਜਿਵੇਂ ਫੀਡ ਪਾਉਣੇ ਤਾਂ ਹੀ ਖਰਚਾ ਵੱਧਦਾ, ਜੇ ਨੀਰਾ ਨੂਰਾ ਸਟਾਇਆ ਹੋਵੇ ਉਹਦੇ ਨਾਲ ਘੱਟ ਜਾਂਦਾ ਹਨਾ।
ਹਾਂਜੀ।
ਤੁਸੀਂ ਫੀਡ ਤੇ ਪੱਠੇ ਪੁੱਠੇ ਪਾਉਣੇ ਹੋ ਫਿਰ?
ਫੀਡ ਵੀ ਪਾਉਣੇ ਆ ਆਪਾਂ, ਨੀਰਾ ਵੀ ਮੰਗਾ ਲੈਂਦੇ ਆ।
ਅੱਛਾ,
ਜਦੋਂ ਮੁੱਕ ਜਾਂਦਾ ਉਦੋਂ ਫੀਡ ਵੀ ਪਾਈ ਜਾਂਦੇ ਆ, ਵਿੱਚ ਹੀ ਨੀਰਾ ਪਾਈ ਜਾਂਦੇ ਆ, ਸਾਰਾ ਕੁਝ ਹੀ ਪਾਈ ਜਾਂਦੇ ਆ ਜੀ।
ਠੀਕ ਹੈ ਬਾਈ। ਲੋ ਬਾਈ ਦੋਸਤੋ, ਬਹੁਤ ਵਧੀਆ ਹਨਾ। ਤੁਸੀਂ ਪਹਿਲਾਂ ਦੇਖਿਆ ਹੋਊਗਾ ਵੀ ਵੱਡੇ ਵੱਡੇ ਫਾਰਮ ਹੁੰਦੇ ਆ ਜਾਂ ਪੁਰਾਣੇ ਬੰਦੇ ਆ, ਪਰ ਜਿਹੜੇ ਨਵੇਂ ਬੰਦੇ ਆ, ਨੌਜਵਾਨ ਆ, ਆਪਣੇ ਬਾਈ ਵਰਗੇ ਹਨਾ, ਸ਼ੌਂਕ ਕਰਦੇ ਆ, ਉਹਨਾਂ ਕੋਲੇ ਵੀ ਜਾਨਵਰ ਚੰਗੇ ਹੁੰਦੇ ਆ। ਬਾਈ ਕੋਲੇ ਜਿੰਨੀਆਂ ਵੀ ਬੱਕਰੀਆਂ ਨਾ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਆ। ਚਾਰ ਨਗ ਬਾਈ ਕੋਲੇ ਜੈਡ ਬਲੈਕ ਆ ਤੇ ਇੱਕ ਲਾਲ ਰੰਗ ਦੀ ਬੱਕਰੀ ਆ। ਇਹਨਾਂ 'ਚ ਬਾਈ ਕੋਈ ਜਾਨਵਰ ਸੇਲ ਤਾਂ ਨਹੀਂ ਹੈਗਾ ਆਪਣੇ ਕੋਲੇ ਹੁਣ?
ਨਹੀਂ ਵੀਰੇ, ਸੇਲ ਨਹੀਂ, ਸੇਲ ਆਪਾਂ ਵੱਡੀ ਲਾਲ ਬੱਕਰੀ ਕਰਾਂਗੇ, ਇਹਦੇ ਤੋਂ ਸੂਆ ਲੈ ਕੇ ਨਾ ਉਦੋਂ ਕਰਾਂਗੇ, ਉਦੋਂ ਪਹਿਲਾਂ ਨਹੀਂ ਕਰ ਸਕਦੇ।
ਠੀਕ ਹੈ। ਤੇ ਜਿਹੜਾ ਆਪਣਾ ਬਈ ਇਹ ਬੱਕਰਾ ਹੁਣ, ਇਹ ਫਿਰ ਤੁਸੀਂ ਬੱਕਰੀਆਂ ਦੇ ਛੱਡ ਦਿਓਗੇ ਜੇ ਕੋਈ ਭਰਾ ਆਉਂਦਾ ਬੱਕਰੀ ਕ੍ਰੋਸ ਕਰਾਉਣ?
ਹਾਂਜੀ। ਹਾਂਜੀ, ਛੱਡ ਦਿਆਂਗੇ।
ਠੀਕ ਹੈ ਜੀ। ਕਿੰਨੀ ਫੀਸ ਲੈਂਦੇ ਹੋ ਬਾਈ?
ਫੀਸ ਤਾਂ ਜੀ ਆਪਾਂ ਦੋ ਹਜ਼ਾਰ ਰੁਪਇਆ ਲਵਾਂਗੇ ਜੀ।
ਹਾਂਜੀ।
ਜੇ ਕੋਈ ਗਰੀਬ ਭਾਈਚਾਰਾ ਆਊਗਾ ਪਿੰਡ ਚੋਂ ਚਾਹੇ ਕੋਈ ਬਾਹਰੋਂ, ਆਪਾਂ ਨੂੰ ਦੱਸ ਕੇ ਵੀ ਮੈਂ ਆਹ ਕੰਮ ਕਿੱਤਾ ਕਰਦਾ, ਗਰੀਬ ਬੰਦਾ, ਆਪਾਂ ਉਸ ਲਈ ਉਹੋ ਜਿਹਾ ਹਿਸਾਬ ਰੱਖ ਲਾਂਗੇ ਜੀ।
ਹਾਂ ਹਾਂ, ਜਿਹੜਾ ਕੋਈ ਲੋੜਵੰਦ ਭਰਾ ਹੁੰਦਾ ਹਨਾ, ਜਿਵੇਂ ਆਪਾਂ ਵੀ ਕੰਮ ਸ਼ੁਰੂ ਕੀਤਾ, ਆਪਾਂ ਨੂੰ ਵੀ ਉਦੋਂ ਹੁੰਦਾ ਵੀ ਯਾਰ ਚੰਗੇ ਬੱਕਰੇ ਤੋਂ ਕਰਾਈਏ ਤੇ ਨਾਲੇ ਨਾਮ ਬਣਦਾ ਇਲਾਕੇ ਦੇ ਵਿੱਚ ਵੀ ਬਾਈ ਵਾਲੇ ਬੱਕਰੇ ਤੋਂ ਹੋਈ ਸੀਗੀ ਹਨਾ।
ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ।
ਠੀਕ ਆ ਬਾਈ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਧੰਨਵਾਦ ਬਾਈ। ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਸੌ ਅਠਾਸੀ ਜ਼ੀਰੋ ਤੀਹ ਛੱਤੀ।
ਹੂੰ।
ਚੁਰਾਨਵੇਂ ਸੱਤ ਸੌ ਅਠਾਸੀ ਜ਼ੀਰੋ ਤੀਹ ਛੱਤੀ।
ਹਾਂਜੀ।
ਜੈ ਸਿੰਘ ਵਾਲਾ ਪਿੰਡ ਹੈ ਜੀ, ਤੇ ਬਾਈ ਦਾ ਬਠਿੰਡਾ ਤੋਂ ਬਾਦਲ ਰੋਡ ਤੇ ਪਿੰਡ ਆ ਇਹ ਨਰੂਆਣੇ ਦੇ ਨਾਲ। ਜਿਹੜੇ ਕਿਸੇ ਭਰਾ ਨੇ ਬੱਕਰੀ ਕ੍ਰੋਸ ਕਰਾਉਣੀ ਆ ਤੇ ਆਹ ਬੱਕਰਾ ਤੁਸੀਂ ਬਾਈ ਚੈੱਕ ਕਰ ਲਿਓ, ਘਰੇ ਆ ਕੇ ਦੇਖ ਲਿਓ ਹਨਾ। ਜਾਨਵਰ ਬਹੁਤ ਸੋਹਣਾ ਬਾਈ, ਇੱਕ ਵਾਰੀ ਦਿਖਾ ਦਿਓ ਲਾਸਟ ਤੇ, ਆਹ ਬੱਕਰੀ ਵੀ ਦਿਖਾ ਦਿਓ। ਇਹ ਉਸੇ ਦੀ ਪੱਠ ਆ ਜੀ?
ਹਾਂਜੀ।
ਆ ਬਾਈ ਦੇਖ ਲਓ, ਬਾਈ ਕੋਲੇ ਜਾਨਵਰ ਸਾਰੇ ਹੀ ਸੋਹਣੇ ਆ। ਕੰਨਾਂ ਦੀਆਂ ਬੱਕਰੀਆਂ ਬਹੁਤ ਸੋਹਣੀਆਂ, ਨੱਕ ਮੂੰਹ ਦੀਆਂ, ਇੰਨਾ ਇੰਨਾ ਕੰਨ ਨਹੀਂ ਅੱਜ ਕੱਲ੍ਹ ਮਿਲਦਾ ਹਨਾ।
ਆਹ ਉਸੇ ਦੀ ਪੱਠ ਆ ਜੀ।
ਇਹਦੀ ਨੱਕ ਦੀ ਕੁਆਲਿਟੀ ਦੇਖੋ ਬਾਈ ਕਿੱਦਾਂ ਦੀ ਆ। ਲਓ ਬਾਈ, ਬਾਈ ਤੁਹਾਡੇ ਕੋਲੇ ਆਉਂਦੇ ਹੋਣਗੇ ਬੰਦੇ, ਮੰਗਦੇ ਹੋਣਗੇ ਵੀ ਦੇ ਦੇ ਕੋਈ ਪੱਠ ਹਨਾ?
ਬਹੁਤ ਮੰਗਦੇ ਆ ਜੀ, ਆਪਾਂ ਬਸ ਕਹਿ ਦਿੰਦੇ ਆ ਵੀ ਤੁਹਾਨੂੰ ਦਵਾ ਲਿਆਵਾਂਗੇ।
ਅੱਛਾ।
ਕੋਲੋਂ ਹਜੇ ਆਪਾਂ ਕਿਸੇ ਨੂੰ ਕੋਈ ਪੱਠ ਨਹੀਂ ਦਿੱਤੀ।
ਠੀਕ ਹੈ ਬਾਈ। ਤੇ ਬਾਈ ਕੋਈ ਫ੍ਰੀ ਵਾਲਾ ਨਹੀਂ ਤੰਗ ਕਰਦਾ ਰਿਸ਼ਤੇਦਾਰ ਵੀ ਸਾਨੂੰ ਪੱਠ ਦੇ ਦੇ ਯਾਰ ਕੋਈ ਐ?
ਨਹੀਂ, ਹਜੇ ਤਾਂ ਨਹੀਂ ਕੋਈ ਕਰਦਾ ਜੀ, ਹਜੇ ਤਾਂ ਨਹੀਂ ਕਿਸੇ ਨੇ ਕਰਿਆ।
ਇਹੋ ਜਿਹਾ ਕੁਛ ਤਾਂ ਨਹੀਂ? ਅੱਛਾ ਅੱਛਾ।
ਬਾਕੀ ਆਪਾਂ ਸ਼ੌਂਕ ਸਭ ਦਾ ਪੂਰਾ ਕਰ ਦਾਂਗੇ ਜੀ।
ਠੀਕ ਹੈ ਬਾਈ।
ਜੇ ਕੋਈ ਸ਼ੌਂਕ ਨਾਲ ਰੱਖਣ ਵਾਲਾ ਮ- ਭਰਾ ਮਿਲਿਆ ਤਾਂ ਜ਼ਰੂਰ ਕਰ ਦਾਂਗੇ।
ਹਾਂਜੀ, ਲਓ ਬਾਈ ਦੋਸਤੋ, ਬਾਈ ਨੇ ਬਹੁਤ ਵਧੀਆ ਗੱਲ ਕੀਤੀ ਆ। ਤੇ ਆਹ ਬੱਕਰਾ ਬਾਈ ਚੈੱਕ ਕਰ ਲਓ, ਜੈ ਸਿੰਘ ਵਾਲੇ ਪਿੰਡ ਆ। ਕਿਸੇ ਨੇ ਵੀ ਬੱਕਰੀ ਕ੍ਰੋਸ ਕਰਾਉਣੀ ਆ, ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਗੱਲਬਾਤ ਕਰ ਲਿਓ। ਜੈਡ ਬਲੈਕ ਖੁੱਲੀ ਝੋਲੀ ਦੇ ਵਿੱਚ ਬੱਕਰਾ ਬਾਈ, ਵਧੀਆ ਹੱਡਾਂ ਪੈਰਾਂ ਦਾ ਹਨਾ। ਹਜੇ ਕੱਦ ਕਾਠ ਇਹ ਕਰੂਗਾ ਹਨਾ ਬਾਈ ਅੱਠ ਦੰਦ ਤੱਕ ਦਾ?
ਹਾਂਜੀ ਹਾਂ।
ਹੂੰ, ਹਜੇ ਤਾਂ ਤਿੰਨ ਦੰਦ ਹੀ ਲਾਏ।
ਉਹ ਬਾਈ ਨੇ ਜਿਹਨੇ ਦਵਾਇਆ ਸੀਗਾ ਜੀ, ਉਹਨੇ ਆਪਾਂ ਨੂੰ ਆਖਿਆ ਸੀ ਸਾਢੇ ਤਿੰਨ ਸਾਲ ਤੱਕ ਇਹਦੀ ਖੁਰਾਕ ਵਧੀਆ ਰੱਖੀ ਤੂੰ, ਕੱਦ ਇਹਨੇ ਉਹਨਾਂ ਚ ਕੀ ਕਰਨਾ।
ਹੂੰ, ਸਹੀ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।
ਠੀਕ ਆ ਬਾਈ ਜੀ।